ਸੁਣਵਾਈ ਸੀਗੀ ਬਹਿਬਲ ਕਲਾਂ ਕੋਟਕਪੂਰਾ ਗੋਲੀਕਾਂਡ ਦਾ। ਅੱਜ ਵੀ ਹਰ ਡੇਟ ਦੀ ਤਰ੍ਹਾਂ ਮੇਰੇ ਨਿੱਜੀ ਵਕ- ਵਕੀਲ ਸਾਹਿਬਾਨ ਉੱਥੇ ਪੇਸ਼ ਹੋਏ ਸਨ ਔਰ ਇੱਕ ਸੈਟੀਸਫੈਕਸ਼ਨ ਵਾਲੀ ਗੱਲ ਹੈ ਕਿ ਜੋ ਅਪਰੂਵਰ ਵਾਲਾ ਮਸਲਾ ਚੱਲ ਰਿਹਾ ਸੀ, ਮੋਰਚੇ ਵਾਲਿਆਂ ਨੇ ਅਪਰੂਵਰ ਦੀ ਜਿਹੜੀ ਨਿਯੁਕਤੀ ਹੋਈ ਸੀਗੀ ਸੰਨ ਦੋ ਹਜ਼ਾਰ ਵੀਹ ਦੇ ਵਿੱਚ, ਮੋਰਚੇ ਵਾਲਿਆਂ ਨੇ, ਜੋ ਆਪਣੇ ਆਪ ਨੂੰ ਕੰਪਲੇਨੈਂਟ ਦੱਸਦੇ ਨੇ, ਉਹਨਾਂ ਨੇ ਇੱਕ ਐਪਲੀਕੇਸ਼ਨ ਪਾਈ ਸੀ ਕਿ ਅਪਰੂਵਰ, ਮਤਲਬ ਵਾਇਦਾ ਮਾਫ ਗਵਾਹ, ਗਲਤ ਬਣਾਇਆ ਸੀ ਔਰ ਬਹੁਤ ਸਾਰੇ ਇਲਜ਼ਾਮ ਮੇਰੇ ਤੇ ਲਗਾਏ ਸੀ। ਲੇਕਿਨ ਇਹ ਸਮਝਣ ਵਾਲੀ ਗੱਲ ਹੈ ਕਿ ਉਸ ਦਾ ਫਾਇਦਾ ਕਿਸ ਨੂੰ ਦੇ ਰਹੇ ਸੀਗੇ? ਵੱਡੇ ਦੋਸ਼ੀਆਂ ਨੂੰ ਉਸ ਦਾ ਫਾਇਦਾ ਦੇ ਰਹੇ ਸੀਗੇ। ਲੇਕਿਨ ਅੱਜ ਇਹ ਮਸਲਾ ਖਤਮ ਹੋ ਗਿਆ, ਮਾਨਯੋਗ ਅਦਾਲਤ ਨੇ ਡਿਸਪੋਜ਼ ਆਫ ਕਰ ਦਿੱਤਾ। ਇਹਦੇ ਵਿੱਚ ਅਸੀਂ ਪਰਸਨਲੀ ਪਾਰਟੀ ਬਣਨ ਵਾਸਤੇ ਐਪਲੀਕੇਸ਼ਨ ਦਿੱਤੀ ਸੀ, ਲੇਕਿਨ ਅੱਜ ਅਨਕੰਟੈਸਟਡ ਡਿਸਪੋਜ਼ ਆਫ ਹੋ ਗਿਆ। ਇਸ ਦਾ ਮਤਲਬ ਹੋਇਆ ਕਿ ਜੋ ਅਪਰੂਵਲ ਉਦੋਂ ਬਣਾਇਆ ਗਿਆ ਸੀ, ਉਹ ਅਪਰੂਵਰ ਵਾਇਦਾ ਮਾਫ ਗਵਾਹ ਉਸੇ ਤਰੀਕੇ ਦੇ ਨਾਲ ਚੱਲੇਗਾ ਜਿਸ ਤਰੀਕੇ ਦੇ ਨਾਲ ਅਸੀਂ ਸਾਡੀ ਵਾਲੀ ਐਸਆਈਟੀ ਨੇ ਤਫਤੀਸ਼ ਕੀਤੀ ਸੀ। ਇਸ ਮੌਕੇ ਤੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਜੋ ਤਫਤੀਸ਼ ਸਾਡੀ ਵਾਲੀ ਐਸਆਈਟੀ ਨੇ ਕੀਤੀ ਸੀ, ਉਸੇ ਦੇ ਆਧਾਰ ਤੇ ਟ੍ਰਾਇਲ ਚੱਲਣਾ ਹੈ, ਕਿਉਂਕਿ ਜੋ ਰਿਪੋਰਟ ਖਾਰਿਜ ਹੋਈ ਸੀਗੀ ਮਾਨਯੋਗ ਹਾਈ ਕੋਰਟ ਵੱਲੋਂ, ਉਹ ਰਿਪੋਰਟ ਕੋਟਕਪੂਰਾ ਵਾਲੀ ਸੀ। ਇਹ ਤੁਹਾਨੂੰ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਜਦੋਂ ਬਹਿਬਲ ਕਲਾਂ ਕੇਸ ਦੇ ਬਾਰੇ ਦੋਸ਼ੀਆਂ ਨੇ ਦਰਖਾਸਤ ਲਗਾਈ ਸੀਗੀ ਮਾਨਯੋਗ ਹਾਈ ਕੋਰਟ ਦੇ ਵਿੱਚ, ਉਦੋਂ ਬੇਸ਼ੱਕ ਮੈਂ ਨੌਕਰੀ ਛੱਡ ਦਿੱਤੀ ਸੀ, ਲੇਕਿਨ ਮੈਂ ਆਪਣਾ ਨਿੱਜੀ ਵਕੀਲ ਲੈ ਕੇ ਮਾਨਯੋਗ ਹਾਈ ਕੋਰਟ ਦੇ ਵਿੱਚ ਮੈਂ ਪੇਸ਼ ਹੋਇਆ ਸੀ ਔਰ ਉਹ ਕੇਸ ਅਸੀਂ ਬਚਾ ਲਿਆ। ਇਹਦਾ ਮਤਲਬ ਕਿ ਬਹਿਬਲ ਕਲਾਂ ਗੋਲੀ ਕਾਂਡ ਦੇ ਵਿੱਚ ਜੋ ਚੀਜ਼ ਦੋਸ਼ੀ ਨਹੀਂ ਕਰਾ ਸਕੇ, ਅੱਜ ਮੋਰਚੇ ਵਾਲੇ ਇਹ ਕਰਾਉਣ ਤੇ ਤੁਲੇ ਹੋਏ ਸਨ, ਲੇਕਿਨ ਮਾਨਯੋਗ ਫਰੀਦਕੋਟ ਦੀ ਅਦਾਲਤ ਦਾ ਜੋ ਫੈਸਲਾ ਹੈ, ਉਹ ਉਹਨਾਂ ਦੇ ਖਿਲਾਫ ਗਿਆ ਹੈ। ਅਨਕੰਟੈਸਟਡ ਡਿਸਪੋਜ਼ ਆਫ ਹੋ ਗਿਆ ਮਸਲਾ। ਔਰ ਜੋ ਅਸੀਂ ਬੋਲਦੇ ਹਾਂ ਕਿ ਇਹਨਾਂ ਕੇਸਾਂ ਦੇ ਵਿੱਚ ਇਨਸਾਫ ਨਹੀਂ ਮਿਲਣਾ ਹੈ, ਫਿਰ ਵੀ ਸਾਡੀ ਲੜਾਈ ਜਾਰੀ ਹੈ। ਲੜਾਈ ਇਸ ਕਰਕੇ ਕਿ ਫਾਈਨਲ ਜੋ ਫੈਸਲਾ ਹੈ, ਉਹ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਤੋਂ ਆਉਣਾ ਹੈ। ਉੱਥੇ ਕੋਈ ਐਪਲੀਕੇਸ਼ਨ ਨਹੀਂ, ਕੁਝ ਨਹੀਂ। ਉੱਥੇ ਹਰ ਚੀਜ਼ ਔਰ ਹਰ ਵਿਅਕਤੀ ਦਾ ਕਿਰਦਾਰ ਔਰ ਕੌਣ ਕਿਸ ਤਰੀਕੇ ਦੇ ਨਾਲ ਇਸ ਕੇਸ ਨੂੰ ਲੜ ਰਿਹਾ ਹੈ, ਇਹ ਸਾਰਾ ਕੁਝ ਨੋਟ ਹੋ ਰਿਹਾ ਹੈ। ਇਸ ਸੰਬੰਧ ਦੇ ਵਿੱਚ ਅਸੀਂ ਇਹੀ ਕਹਾਂਗੇ ਕਿ ਜੋ ਅਪਰੂਵਰ ਵਾਲਾ ਮਸਲਾ ਸੀਗਾ, ਜਿਸ ਦੇ ਵਿੱਚ ਮੇਰੇ ਤੇ ਇਲਜ਼ਾਮ ਲਗਾਏ ਸੀਗੇ ਮੋਰਚੇ ਵਾਲਿਆਂ ਨੇ, ਉਹ ਮਾਨਯੋਗ ਅਦਾਲਤ ਨੇ ਖਾਰਿਜ ਕਰ ਦਿੱਤਾ। ਦੂਸਰੀ ਗੱਲ, ਅਸੀਂ ਬਾਰ-ਬਾਰ ਇਹ ਕਹਿ ਰਹੇ ਹਾਂ ਕਿ ਮੋਰਚੇ ਵਾਲੇ ਕਿਸ ਨੂੰ ਫਾਇਦਾ ਪਹੁੰਚਾ ਰਹੇ ਨੇ। ਇਹਨਾਂ ਨੇ ਫਾਇਦਾ ਦੋਸ਼ੀਆਂ ਨੂੰ ਪਹੁੰਚਾਇਆ ਹੈ, ਦੋਸ਼ੀਆਂ ਨੂੰ ਫਾਇਦਾ ਪਹੁੰਚਾਉਣ ਦਾ ਯਤਨ ਕਰ ਰਹੇ ਨੇ। ਮੋਰਚੇ ਵਾਲੇ ਦਾ ਪ੍ਰਯਾਸ ਦੋਸ਼ੀਆਂ ਨੂੰ ਫਾਇਦਾ ਪਹੁੰਚਾਉਣਾ ਹੈ। ਜੋ ਐਸਆਈਟੀ ਸੀਗੀ ਬਹਿਬਲ ਕਲਾਂ ਵਾਲੀ, ਜੋ ਮੇਰੇ ਰਿਜਿਗਨੇਸ਼ਨ ਤੋਂ ਬਾਅਦ, ਆਈਪੀਐਸ ਤੋਂ ਰਿਜਿਗਨੇਸ਼ਨ ਤੋਂ ਬਾਅਦ ਬਣੀ ਸੀਗੀ, ਉਸ ਐਸਆਈਟੀ ਨੇ ਕੋਈ ਤਫਤੀਸ਼ ਨਹੀਂ ਕੀਤੀ। ਮੈਂ ਪਹਿਲਾਂ ਵੀ ਕਹਿ ਚੁੱਕਿਆ ਹਾਂ ਕਿ ਉਹਨਾਂ ਨੇ ਕੁਝ ਗਵਾਹਾਂ ਨੂੰ ਮੁਕਰਾਉਣ ਦਾ ਪ੍ਰਯਾਸ ਕੀਤਾ, ਉਹਨਾਂ ਦਾ ਬਿਆਨ ਬਦਲਣ ਦਾ ਪ੍ਰਯਾਸ ਕੀਤਾ। ਇਸ ਦੌਰਾਨ ਤੁਸੀਂ ਦੇਖੋਗੇ ਮਾਨਯੋਗ ਹਾਈ ਕੋਰਟ ਵੱਲੋਂ ਕੁਝ ਦੋਸ਼ੀਆਂ ਨੂੰ ਕੁਝ ਰਿਲੀਫ ਵੀ ਦਿੱਤਾ ਗਿਆ। ਔਰ ਅੱਜ ਸਭ ਤੋਂ ਵੱਡੀ ਹੈਰਾਨੀਜਨਕ ਗੱਲ ਸਾਹਮਣੇ ਆਈ ਹੈ। ਮੈਂ ਪਹਿਲਾਂ ਤੋਂ ਕਹਿ ਰਿਹਾ ਹਾਂ ਕਿ ਦੋਸ਼ੀਆਂ ਦੇ ਵੱਡੇ ਵੱਡੇ ਵਕੀਲ ਸਰਕਾਰੀ ਵਕੀਲ ਬਣੇ ਹੋਏ ਨੇ, ਜੋ ਕਿਸੇ ਟਾਈਮ ਸਾਡੇ ਖਿਲਾਫ ਐਸੇ ਕੇਸ ਦੇ ਵਿੱਚ ਲੜਦੇ ਸਨ, ਅੱਜ ਉਹ ਸਰਕਾਰ ਦੇ ਵਕੀਲ ਬਣੇ ਹੋਏ ਸਨ। ਅੱਜ ਦਾ ਅਖਬਾਰ ਅਸੀਂ ਜੇਕਰ ਵੇਖਦੇ ਹਾਂ, ਅੱਜ ਦੇ ਅਖਬਾਰ ਦੇ ਵਿੱਚ ਕਲੀਅਰ ਕੱਟ ਹੈ, Behbal Kalan firing accused's wife appointed assistant A G. Assistant A G ਇੱਕ ਬਹੁਤ ਵੱਡਾ ਸਰਕਾਰੀ ਅਹੁਦਾ ਹੁੰਦਾ ਹੈ, ਬਹੁਤ ਵੱਡਾ ਸਰਕਾਰੀ ਅਹੁਦਾ, ਅਸਿਸਟੈਂਟ ਐਡਵੋਕੇਟ ਜਨਰਲ। ਇਸ ਦੇ ਵਿੱਚ ਇੱਕ ਅਹਮ ਦੋਸ਼ੀ ਨੇ ਫਰੀਦਕੋਟ ਦੇ ਰਹਿਣ ਵਾਲੇ, ਉਹਨਾਂ ਦੀ ਵਾਈਫ ਨੂੰ ਹੀ ਅਸਿਸਟੈਂਟ ਐਡਵੋਕੇਟ ਜਨਰਲ ਬਣਾਇਆ ਗਿਆ ਹੈ। ਠੀਕ ਹੈ, ਜਦੋਂ ਚੰਨੀ ਸਾਹਿਬ ਦੀ ਸਰਕਾਰ ਵੱਲੋਂ ਐਡਵੋਕੇਟ ਜਨਰਲ ਬਣਾਇਆ ਗਿਆ ਸੀ ਦੋਸ਼ੀਆਂ ਦੇ ਵਕੀਲ ਸਾਹਿਬ ਨੂੰ, ਤਾਂ ਸਾਡੀ ਪਾਰਟੀ ਨੇ ਉਦੋਂ ਇਲੈਕਸ਼ਨ ਚੱਲ ਰਿਹਾ ਸੀ, ਬਹੁਤ ਕਿੰਤੂ ਪਰੰਤੂ ਕੀਤਾ ਸੀ ਤੇ ਮੈਨੂੰ ਹੀ ਕਿਹਾ ਗਿਆ ਸੀ ਕਿ ਤੁਸੀਂ ਪ੍ਰੈਸ ਕਾਨਫਰੰਸ ਕਰੋ। ਮੈਂ ਪ੍ਰੈਸ ਕਾਨਫਰੰਸ ਕੀਤੀ amritsar ਦੇ ਵਿੱਚ ਔਰ ਸੱਤ ਅਕਤੂਬਰ ਦੋ ਹਜ਼ਾਰ ਇੱਕੀ ਨੂੰ ਮੈਂ ਬਹਿਬਲ ਕਲਾਂ ਉਸੇ ਗੇਟ ਤੇ ਜਾ ਕੇ ਵੀ ਪ੍ਰੈਸ ਕਾਨਫਰੰਸ ਕੀਤੀ ਸੀ। ਉਹ ਅੱਜ ਵੀ YouTube ਤੇ ਮੌਜੂਦ ਹੈ, ਤੁਸੀਂ ਦੇਖ ਸਕਦੇ ਹੋ। ਲੇਕਿਨ ਮੈਨੂੰ ਅਫਸੋਸ ਕਾਫੀ ਹੋਇਆ, ਹੈਰਾਨੀ ਵੀ ਹੋ ਰਹੀ ਹੈ ਕਿ ਸਾਡੇ ਵਕੀਲ ਜੋ ਲੜਦੇ ਆ ਰਹੇ ਨੇ, ਸਾਨੂੰ ਤਾਂ ਕੋਈ ਪੁੱਛਦਾ ਨਹੀਂ ਹੈ, ਦੋਸ਼ੀਆਂ ਦੇ ਵਕੀਲ ਜਿਹੜੇ ਨੇ ਉਹ ਕਿਸ ਤਰ੍ਹਾਂ ਵੱਡੇ ਵੱਡੇ ਸਰਕਾਰੀ ਅਹੁਦੇ ਤੇ, ਉਹ ਵੀ ਵਕਾਲਤ ਦੇ ਸਰਕਾਰੀ ਵਕੀਲ ਬਣ ਜਾ ਰਹੇ ਨੇ। ਇਹ ਤਾਂ ਸਿਰਫ ਤੇ ਸਿਰਫ ਮਾਨ ਸਾਹਿਬ ਦੱਸ ਸਕਦੇ ਨੇ ਜਾਂ ਕੇਜਰੀਵਾਲ ਸਾਹਿਬ ਦੱਸ ਸਕਦੇ ਨੇ ਕਿ ਇਹ ਸਾਰਾ ਕੁਝ ਕਿਉਂ ਹੋ ਰਿਹਾ ਹੈ। ਇਸ ਤੋਂ ਪਹਿਲਾਂ ਅਕਤੂਬਰ ਦੋ ਹਜ਼ਾਰ ਤੇਈ ਦੇ ਵਿੱਚ punjab ਸਰਕਾਰ ਦੇ ਸਭ ਤੋਂ ਵੱਡੇ ਵਕੀਲ, ਸਭ ਤੋਂ ਵੱਡੇ ਵਕੀਲ, ਮੈਂ ਕਲੀਅਰ ਕਰਨਾ ਚਾਹੁੰਦਾ ਹਾਂ ਕਿ ਵਕੀਲ ਸਾਰੇ ਹੀ ਕਾਬਿਲ ਹੁੰਦੇ ਨੇ, ਵਕੀਲ ਸਾਹਿਬਾਨ ਦੀ ਕਾਬਲੀਅਤ ਤੇ ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰ ਰਿਹਾ ਹਾਂ, ਮੈਂ ਆਪ ਵੀ ਵਕੀਲ ਹਾਂ। ਲੇਕਿਨ ਜਦੋਂ punjab ਸਰਕਾਰ ਵਾਸਤੇ, punjab ਦੇ ਆਵਾਮ ਵਾਸਤੇ, punjab ਦੀ ਜਨਤਾ ਵਾਸਤੇ ਸਭ ਤੋਂ ਅਹਮ ਕੇਸ ਬਰਗਾੜੀ ਬਹਿਬਲ ਕਲਾਂ ਕੋਟਕਪੂਰਾ ਕੇਸ ਨੇ, ਤੇ ਇਹਦੇ ਵਿੱਚ ਜੋ ਦੋਸ਼ੀਆਂ ਦੇ ਵਕੀਲ ਨੇ ਨੈਚੁਰਲ ਜਸਟਿਸ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਸਾਡੇ ਕੇਸਾਂ ਦੇ ਵਿੱਚ ਅਪੀਅਰ ਨਹੀਂ ਹੋ ਸਕਦੇ। ਲੇਕਿਨ ਜਿੱਥੇ ਦੋਸ਼ੀ ਦੀ ਵਾਈਫ ਨੂੰ ਹੀ ਸਰਕਾਰੀ ਵਕੀਲ ਬਣਾਇਆ ਜਾ ਰਿਹਾ ਹੈ, ਮੈਂ ਨਹੀਂ ਕਰ ਰਿਹਾ, ਅੱਜ ਦਾ ਅਖਬਾਰ ਹੈ ਔਰ ਅਖਬਾਰ ਨੇ ਹੂ ਬਹੂ ਜੋ ਆਰਡਰ ਹੈ ਉਹ ਛਾਪਿਆ ਹੋਇਆ ਹੈ ਜੀ। ਤਾਂ ਅਸੀਂ ਕਿੱਥੇ ਠਹਿਰ ਰਹੇ ਹਾਂ, ਅਸੀਂ ਕਿੱਥੇ ਠਹਿਰ ਰਹੇ ਹਾਂ, punjab ਦੀ ਜਨਤਾ ਕਿੱਥੇ ਠਹਿਰ ਰਹੀ ਹੈ? ਤੇ ਮਾਨ ਸਾਹਿਬ ਨੂੰ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਇਸ ਦਾ ਜਵਾਬ ਤਾਂ ਦੇਣਾ ਪਵੇਗਾ। ਦੋ ਸਾਲ ਪਹਿਲਾਂ ਅਸੀਂ ਕੈਂਪੇਨਿੰਗ ਜਦੋਂ ਕਰਦੇ ਸੀ ਤੇ ਸਾਨੂੰ ਇਹ ਸੋਚ ਵੀ ਸਾਡੀ ਸੋਚ ਦੇ ਵਿੱਚ ਵੀ ਇਹ ਨਹੀਂ ਸੀ ਕਿ ਸਾਨੂੰ ਆਪਣਾ ਵਕੀਲ ਕਰਕੇ ਇਹਨਾਂ ਕੇਸਾਂ ਨੂੰ ਬਚਾਉਣ ਦੇ ਵਿੱਚ, ਆਪਣੇ ਆਪ ਨੂੰ ਬਚਾਉਣ ਦੇ ਵਿੱਚ ਸਾਨੂੰ ਇੰਨਾ ਜ਼ਿਆਦਾ ਮਸ਼ੱਕਤ ਕਰਨੀ ਪਵੇਗੀ, ਲੇਕਿਨ ਇਹ ਸਾਰਾ ਕੁਝ ਅੱਜ ਕਰਨਾ ਪੈ ਰਿਹਾ ਹੈ। ਉਦੋਂ ਮਾਨ ਸਾਹਿਬ ਕਹਿੰਦੇ ਸਨ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਦੀ ਰਿਪੋਰਟ ਹੈ, ਇਹ ਸਾਰੀ ਰਿਪੋਰਟ ਅਸੀਂ ਲਾਗੂ ਕਰਾਂਗੇ। ਕੇਜਰੀਵਾਲ ਸਾਹਿਬ ਦਾ ਵੀ ਚੌਵੀ ਘੰਟਿਆਂ ਦਾ ਬਿਆਨ ਆਇਆ ਸੀ, ਲੇਕਿਨ ਮੈਂ ਉਡੀਕ ਰਿਹਾ ਹਾਂ, ਕਈ ਵਾਰ ਕੋਸ਼ਿਸ਼ ਵੀ ਕੀਤੀ, ਚੌਵੀ ਮਹੀਨੇ ਹੁਣ ਪੂਰੇ ਹੋ ਗਏ। ਅਤੇ ਤੁਸੀਂ ਦੇਖ ਸਕਦੇ ਹੋ ਕਿ ਜਦੋਂ ਦੋਸ਼ੀਆਂ ਦੇ ਵਕੀਲ ਜਾਂ ਦੋਸ਼ੀਆਂ ਦੇ ਰਿਸ਼ਤੇਦਾਰ ਸਰਕਾਰੀ ਵਕੀਲ ਜੇਕਰ ਲੱਗਦੇ ਨੇ ਤਾਂ ਅਸੀਂ ਕਿੱਥੇ ਠਹਿਰ ਰਹੇ ਹਾਂ, ਅਸੀਂ ਕੀ ਇਨਸਾਫ ਦੀ ਉਮੀਦ ਰੱਖਾਂਗੇ? ਤਾਂ ਹੀ ਇਹ ਸਾਰਾ ਕੁਝ ਵੇਖ ਕੇ ਮੈਂ ਚੌਦਾਂ ਅਕਤੂਬਰ ਦੋ ਹਜ਼ਾਰ ਬਾਈ ਨੂੰ ਬਹਿਬਲ ਕਲਾਂ ਮੋਰਚੇ ਤੋਂ ਹੀ ਕਿਹਾ ਸੀ ਕਿ ਇਹਨਾਂ ਕੇਸਾਂ ਦੇ ਵਿੱਚ ਇਨਸਾਫ ਨਹੀਂ ਮਿਲਣਾ ਹੈ। ਤਾਂ ਅੱਜ ਤੱਕ ਦੇਖੋ, ਸਰਕਾਰੀ ਤੰਤਰ ਹੋਵੇ, ਮੋਰਚੇ ਵਾਲੇ ਹੋਣ, ਸਰਕਾਰੀ ਐਸਆਈਟੀ ਹੈ ਜੋ ਕੈਪਟਨ ਅਮਰਿੰਦਰ ਸਿੰਘ ਦੀ ਬਣਾਈ ਹੋਈ ਹੈ, ਸਾਰੇ ਦੋਸ਼ੀਆਂ ਦੇ ਨਾਲ ਖੜੇ ਦਿਖ ਰਹੇ ਨੇ। ਲੇਕਿਨ ਅਸੀਂ ਆਪਣੇ ਤੌਰ ਤੇ, ਨਿੱਜੀ ਤੌਰ ਤੇ ਇਹ ਲੜਾਈ ਜਾਰੀ ਰੱਖਾਂਗੇ, ਇਹ ਜੰਗ ਜਾਰੀ ਰੱਖਾਂਗੇ। ਜੰਗ ਜਾਰੀ ਰੱਖਣ ਦਾ ਇੱਕ ਕਾਰਨ ਇਹ ਵੀ ਹੈ ਕਿ ਪੰਜਾਬ ਦੇ ਆਵਾਮ ਨੂੰ ਪਤਾ ਚੱਲੇ, ਪੰਜਾਬ ਦੀ ਜਨਤਾ ਨੂੰ ਪਤਾ ਚੱਲੇ ਕਿ ਲੜਾਈ ਕਿਸ ਤਰੀਕੇ ਦੇ ਨਾਲ ਲੜੀ ਜਾ ਰਹੀ ਹੈ ਔਰ ਕੀ ਕੀ ਹੋ ਰਿਹਾ ਹੈ ਔਰ ਕੌਣ-ਕੌਣ ਵਿਅਕਤੀ ਕਿਸ ਕਿਸ ਤਰੀਕੇ ਦੇ ਨਾਲ ਇਹ ਕੰਮ ਕਰ ਰਿਹਾ ਹੈ। ਫਾਈਨਲੀ ਮੈਂ ਇਹੀ ਕਹਾਂਗਾ, ਜੋ ਤੇਰਾਂ ਅਪ੍ਰੈਲ ਦੋ ਹਜ਼ਾਰ ਇੱਕੀ ਨੂੰ ਜਦੋਂ ਮੈਂ ਇਸਤੀਫਾ ਦਿੱਤਾ ਸੀ, ਉਦੋਂ ਮੈਂ ਕਿਹਾ ਸੀ ਕਿ ਠੀਕ ਹੈ, ਮੈਂ ਆਪਣੀ ਅਪੀਲ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਰੱਖ ਰਿਹਾ ਹਾਂ। ਉਦੋਂ ਮੈਂ ਨਾ ਕੋਈ ਪਾਰਟੀ ਜੁਆਇਨ ਕੀਤੀ ਸੀ, ਨਾ ਕੁਝ ਹੋਇਆ ਸੀ, ਲੇਕਿਨ ਆਪਣੀ ਅਪੀਲ ਮੈਂ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਦੇ ਵਿੱਚ ਰੱਖ ਦਿੱਤੀ ਸੀ, ਕਿਉਂਕਿ ਬੇਅਦਬੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਸੀ ਔਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਦੇ ਰੂਪ ਦੇ ਵਿੱਚ ਸਥਾਪਿਤ ਕੀਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਔਰ ਇਨਸਾਫ ਉੱਥੋਂ ਹੋਣਾ ਹੈ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਹੋਣਾ ਹੈ। ਇਹ ਸਮਾਂ ਜ਼ਰੂਰ ਲੱਗਦਾ ਹੈ ਹਰ ਚੀਜ਼ ਦੇ ਵਿੱਚ। ਤੇ ਇਸ ਕਰਕੇ ਮੈਂ ਇਹੀ ਕਹਾਂਗਾ ਕਿ ਨਿੱਜੀ ਤੌਰ ਤੇ ਮੇਰੀ ਜੰਗ ਜਾਰੀ ਰਹੇਗੀ। ਮੈਂ ਅੱਜ ਵਕੀਲ ਹਾਂ, ਹੋਰ ਵਕੀਲ ਕਰਨੇ ਪੈਣਗੇ। ਅਸੀਂ ਹਾਈ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ, ਫਰੀਦਕੋਟ ਦੇ ਵਿੱਚ ਸਾਰਾ ਕੁਝ ਕਰਾਂਗੇ, ਲੇਕਿਨ ਇਹ ਜੰਗ ਅਸੀਂ ਜਾਰੀ ਰੱਖਣੀ ਹੈ ਔਰ ਜੰਗ ਨੂੰ ਅਸੀਂ ਜੰਗ ਦੀ ਤਰ੍ਹਾਂ ਲੜਾਂਗੇ। Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।